ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਐਮਐਸਪੀ ਨੂੰ ਲੈ ਕੇ, ਜਿੱਥੇ ਕੇਂਦਰ ਸਰਕਾਰ ਵੱਲੋਂ ਚੌਦਾਂ ਫਸਲਾਂ ਦੇ ਉੱਤੇ ਐਮਐਸਪੀ ਦੇ ਵਾਧਾ ਕੀਤਾ ਗਿਆ। ਇਹ ਵਾਧਾ ਜਿਹਦੇ ਚੱਲਦੇ ਕਿਸਾਨ ਕਿਤੇ ਨਾ ਕਿਤੇ ਜਾ ਕੇ ਨਿਰਾਸ਼ ਦਿਖਾਈ ਦੇ ਰਹੇ ਨੇ ਜੀ।
ਬਦਲਵੀਆਂ ਫਸਲਾਂ ਦਾ ਨਾ ਤਾਂ ਕਿਸਾਨਾਂ ਨੂੰ ਮਿਲਦਾ ਪੂਰਾ ਭਾਅ ਔਰ ਨਾ ਉਹਦੀ ਚੁਕਾਈ ਹੁੰਦੀ ਹੈ, ਖੱਜਲ ਖੁਆਰੀ ਵੱਧ ਹੈ। ਝੋਨੇ ਹੇਠ ਰਕਬਾ ਹੋਰ ਵੱਧ ਗਿਆ। ਭਾਵ ਪੰਜਾਬ ਨੂੰ ਰੇਗਿਸਤਾਨ ਬਣਾਉਣ ਵਾਸਤੇ ਅਸੀਂ ਹੋਰ ਜਿਹੜਾ ਕਦਮ ਹੈ ਉਹ ਚੁੱਕ ਲਿਆ। ਕਿਸਾਨ ਮੰਗਦੇ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਸਾਨੂੰ ਭਾਅ ਦਿੱਤੇ ਜਾਣ। ਉਹ ਤਾਂ ਭਾਅ ਮਿਲਦੇ ਨਹੀਂ।
ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਅਮਲੋਹ ਤੋਂ ਜੀ, ਉਹਨਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਨੇ। ਉਹਨਾਂ ਕਿਹਾ ਕਿ ਘੱਟ ਕੀਮਤ ਦੇ ਉੱਤੇ ਜ਼ਮੀਨ ਦੀ ਨਿਲਾਮੀ ਕਰਾਈ ਹੈ ਤੇ ਜਦੋਂ ਪਰਿਵਾਰ ਨੇ ਵਿਰੋਧ ਕੀਤਾ ਤਾਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ।
ਦੇਖੋ, ਇਸ ਤਰ੍ਹਾਂ ਦੇ ਸੁਲੱਖਣੇ ਕੰਮ ਇਹਨਾਂ ਦੇ ਬਹੁਤ ਸਾਰੇ ਵਿਧਾਇਕਾਂ ਦੇ ਉੱਤੇ ਲੱਗਦੇ ਆ ਰਹੇ ਨੇ। ਉਹ ਕਹਿੰਦੇ ਪਿੰਡ ਵਿੱਚ ਵਾਹੀਯੋਗ ਜ਼ਮੀਨ ਦਾ ਠੇਕਾ ਸੱਤਰ ਤੋਂ ਪਝੱਤਰ ਹਜ਼ਾਰ ਰੁਪਏ ਚੱਲਦਾ ਹੈ, ਪਰੰਤੂ ਵਿਧਾਇਕ ਨੇ ਜ਼ਮੀਨ ਆਪਣੇ ਜਾਣਕਾਰ ਨੂੰ ਇਕਵੰਜਾ ਹਜ਼ਾਰ ਰੁਪਏ ਠੇਕੇ ਤੇ ਦੇ ਦਿੱਤੀ। ਕਹਿੰਦੇ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ ਲੋਕਾਂ ਨੇ ਪੱਥਰਾਂ ਨਾਲ। ਇਸ ਸੰਬੰਧੀ ਜਦੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਤਾਂ ਪੁਲਿਸ ਤੇ ਵੀ ਦੋਸ਼ ਹੈ, ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਇਹ ਜਿਹੜਾ ਮਾਨ ਸਾਹਿਬ ਕਹਿੰਦੇ ਨੇ ਮੈਂ ਪੁਲਿਸ ਦੇ ਵਿੱਚ ਤਬਦੀਲੀ ਲਿਆਉਣੀ ਹੈ, ਤੇ ਤਬਦੀਲੀ ਤਾਂ ਇਹੋ ਜਿਹੀਆਂ ਲਿਆਉਣ ਵਾਲੀਆਂ ਨੇ ਜੇ ਗੱਲ ਸੱਚੀ ਹੋਵੇ ਤਾਂ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਐਮਐਸਪੀ ਨੂੰ ਲੈ ਕੇ, ਜਿੱਥੇ ਕੇਂਦਰ ਸਰਕਾਰ ਵੱਲੋਂ ਚੌਦਾਂ ਫਸਲਾਂ ਦੇ ਉੱਤੇ ਐਮਐਸਪੀ ਦੇ ਵਾਧਾ ਕੀਤਾ ਗਿਆ। ਇਹ ਵਾਧਾ ਜਿਹਦੇ ਚੱਲਦੇ ਕਿਸਾਨ ਕਿਤੇ ਨਾ ਕਿਤੇ ਜਾ ਕੇ ਨਿਰਾਸ਼ ਦਿਖਾਈ ਦੇ ਰਹੇ ਨੇ ਜੀ।
ਦੇਖੋ, ਜਿਵੇਂ ਤੀਜੀ ਵਾਰ ਸ਼੍ਰੀ ਨਰਿੰਦਰ ਦਮੋਦਰ ਦਾਸ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਨੇ ਚੋਣਾਂ ਤੋਂ ਪਹਿਲਾਂ ਕਿਹਾ ਸੀ ਅਸੀਂ ਕਿਸਾਨਾਂ ਦੇ ਨਾਲ ਕੁਝ ਹੋਰ ਗੱਲਾਂ ਬਾਤਾਂ ਵੀ ਕਰਨ ਨੂੰ ਤਿਆਰ ਹਾਂ। ਗਜਿੰਦਰ ਸਿੰਘ ਸ਼ੇਖਾਵਤ ਇਹਨਾਂ ਦੇ ਮੰਤਰੀ ਨੇ ਕੇਂਦਰ ਦੇ ਵਿੱਚ, ਉਹਨਾਂ ਨੇ ਸੁਨੇਹਾ ਵੀ ਭੇਜਿਆ ਸੀ। ਕੱਲ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਸਾਹਿਬ ਨੇ ਇੱਕ ਮੀਟਿੰਗ ਕੀਤੀ। ਉਸ ਮੀਟਿੰਗ ਤੋਂ ਬਾਅਦ ਐਲਾਨ ਕਰਤਾ ਕਿ ਚੌਦਾਂ ਫਸਲਾਂ ਦੇ ਉੱਤੇ ਕੇਂਦਰ ਦੀ ਸਰਕਾਰ ਇਹ ਭਾਅ ਵਧਾ ਰਹੀ ਹੈ। ਉਹਦੇ ਵਿੱਚ ਸਭ ਤੋਂ ਅਹਿਮ ਇੱਕ ਸੌ ਸਤਾਰਾਂ ਰੁਪਏ ਪ੍ਰਤੀ ਕੁਇੰਟਲ ਝੋਨੇ ਤੇ ਵਧਾ ਦਿੱਤਾ। ਦੋ ਫਸਲਾਂ ਕਣਕ ਤੇ ਝੋਨਾ ਇਹ ਘੱਟੋ ਘੱਟ ਸਮਰਥਨ ਮੁੱਲ ਤੇ ਵਿਕਦਾ ਹੈ, ਜਿਹਦੇ ਕਰਕੇ ਕਿਸਾਨ ਵੀ ਇਹਨੂੰ ਤਰਜੀਹ ਦਿੰਦੇ ਨੇ। ਬਦਲਵੀਆਂ ਫਸਲਾਂ ਦਾ ਨਾ ਤਾਂ ਕਿਸਾਨਾਂ ਨੂੰ ਮਿਲਦਾ ਪੂਰਾ ਭਾਅ ਔਰ ਨਾ ਉਹਦੀ ਚੁਕਾਈ ਹੁੰਦੀ ਹੈ, ਖੱਜਲ ਖੁਆਰੀ ਵੱਧ ਹੈ। ਇਸੇ ਵਿੱਚੋਂ ਨਿਕਲਦਾ ਕਿ ਝੋਨੇ ਹੇਠ ਰਕਬਾ ਹੋਰ ਵੱਧ ਗਿਆ। ਭਾਵ ਪੰਜਾਬ ਨੂੰ ਰੇਗਿਸਤਾਨ ਬਣਾਉਣ ਵਾਸਤੇ ਅਸੀਂ ਹੋਰ ਜਿਹੜਾ ਕਦਮ ਹੈ ਉਹ ਚੁੱਕ ਲਿਆ ਤਾਂ ਕਿ ਜਲਦੀ ਇੱਥੇ ਨੀਤੀ ਨਾਂ ਦੀ ਕੋਈ ਚੀਜ਼ ਨਹੀਂ। ਪੰਜਾਬ ਦੇ ਵਿੱਚ ਖੇਤੀਬਾੜੀ ਨੀਤੀ ਪਿਛਲੇ ਸਾਲ ਦੀ ਡਿਊ ਹੈ ਤੇ ਉਹ ਪੰਦਰਾਂ ਮਹੀਨੇ ਲੰਘ ਗਏ, ਅਜੇ ਤੱਕ ਕੋਈ ਬਾਈ ਧਾਈ ਨਹੀਂ। ਕੇਂਦਰ ਸਰਕਾਰ ਨੇ ਭਾਅ ਐਲਾਨ ਤੇ ਉਹਨਾਂ ਦੇ ਵਿੱਚ ਕੇਂਦਰ ਸਰਕਾਰ ਨੇ ਜਿਹੜੇ ਇਹ ਭਾਅ ਜਾਰੀ ਕੀਤੇ, ਆਪਾਂ ਇੱਕ ਵਾਰ ਨਹੀਂ ਅਨੇਕ ਵਾਰ ਗੱਲ ਕੀਤੀ ਹੈ। ਕਿਸਾਨ ਮੰਗਦੇ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਸਾਨੂੰ ਭਾਅ ਦਿੱਤੇ ਜਾਣ, ਉਹ ਤਾਂ ਭਾਅ ਮਿਲਦੇ ਨਹੀਂ। ਸੋ ਹੁਣ ਵੀ ਜਿਹੜਾ ਇਹ ਕਿਸਾਨ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੈ, ਜਗਜੀਤ ਸਿੰਘ ਡੱਲੇਵਾਲ ਤੇ ਦੂਸਰਾ ਜਿਹੜਾ ਹੈ ਸਰਵਣ ਸਿੰਘ ਪੰਧੇਰ ਵਾਲਾ, ਇਹਨਾਂ ਨੇ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕੀਤੀ ਹੈ ਔਰ ਮੀਟਿੰਗ ਕਰਕੇ ਇਹਨਾਂ ਨੇ ਇਹ ਭਾਅ ਰੱਦ ਕਰਤੇ। ਤੇ ਜਿਹੜਾ ਦੂਜਾ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ ਬੱਤੀ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਕੱਲ੍ਹ ਹੀ ਰੱਦ ਕਰਤੇ ਸੀ, ਭਾਵੇਂ ਬਲਵੀਰ ਸਿੰਘ ਰਾਜੇਵਾਲ ਹੋਣ ਜਾਂ ਹਰਿੰਦਰ ਸਿੰਘ ਲੱਖੋਵਾਲ। ਕਿਸਾਨਾਂ ਨਾਲ ਧੋਖਾ ਹੈ। ਤੇ ਅੱਠ ਜੁਲਾਈ ਨੂੰ ਭਾਰਤੀ ਜਨਤਾ ਪਾਰਟੀ ਦੇ ਐਮਪੀ ਨੂੰ ਛੱਡ ਕੇ ਬਾਕੀ ਐਨਡੀਏ ਦੇ ਸਾਥੀਆਂ ਦੇ ਨਾਲ ਵਿਰੋਧੀ ਧਿਰ ਦੇ ਮੈਂਬਰ ਪਾਰਲੀਮੈਂਟਾਂ ਨੂੰ ਮੰਗ ਪੱਤਰ ਦਿੱਤਾ ਜਾਵੇਗਾ, ਤਾਂ ਜੋ ਐਮਐਸਪੀ ਦੀ ਕਾਨੂੰਨੀ ਗਰੰਟੀ ਸੰਬੰਧੀ ਪ੍ਰਾਈਵੇਟ ਬਿੱਲ ਲਿਆਂਦਾ ਜਾਵੇ, ਉਹਦੇ ਤੇ ਉਹ ਹਮਾਇਤ ਕਰਨ। ਇਹ ਗੱਲ ਬਿਲਕੁਲ ਸਾਰਿਆਂ ਦੇ ਸਾਹਮਣੇ ਹੈ ਤੇ ਇਹ ਅੱਠ ਜੁਲਾਈ ਤੋਂ ਬਾਅਦ ਇਹਨਾਂ ਨੇ ਕਹਿਤਾ ਕਿ ਅਸੀਂ ਮੰਗ ਪੱਤਰ ਦੇਣ ਜਾਵਾਂਗੇ। ਸੋ ਮਿੱਤਰੋ, ਫਿਰ ਹੁਣ ਅਜੇ ਦੂਸਰਿਆਂ ਦੀ ਮੀਟਿੰਗ ਚੱਲ ਰਹੀ ਹੈ, ਕਦਮ ਉਹ ਵੀ ਚੱਕ ਰਹੇ ਨੇ। ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਦੇਖਣਾ ਪਵੇਗਾ ਕਿ ਭਵਿੱਖ ਦੇ ਵਿੱਚ ਕਿੱਥੇ ਕੁ ਤੱਕ ਲੜਾਈ ਲੈ ਕੇ ਜਾਂਦੇ ਨੇ। ਇਹ ਜਿਹੜਾ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਨੇ ਤਾਂ ਆਪਣਾ ਪ੍ਰੋਗਰਾਮ ਜਾਰੀ ਕਰਤਾ ਤੇ ਉਹ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਵੀ ਬੈਠੇ ਐ। ਦੇਖੋ ਕਿਸਾਨ ਆਪਣੀ ਲੜਾਈ ਕਿਸ ਤਰੀਕੇ ਦੇ ਨਾਲ ਲੜਦੇ ਐ, ਸਮਾਂ ਦੱਸੇਗਾ।
ਜੀ। ਸੋ ਦੂਜੇ ਪਾਸੇ ਜਲੰਧਰ ਦੀ ਸੀਟ ਦੇ ਉੱਤੇ ਹੁਣ ਭਾਜਪਾ ਦੇ ਉਮੀਦਵਾਰ ਉਤਾਰ ਦਿੱਤਾ ਜੀ, ਸ਼ੀਤਲ ਅੰਗੁਰਾਲ ਵੱਲੋਂ ਨਾਮਜ਼ਦਗੀ ਪੱਤਰ ਭਰ ਦਿੱਤਾ ਤੇ ਉਹਨਾਂ ਨੇ ਪੱਤਰ ਭਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉੱਤੇ ਕਈ ਸਵਾਲ ਖੜੇ ਕੀਤੇ ਨੇ ਜੀ।
ਦੇਖੋ, ਉਲਟ ਕੰਮ ਹੋ ਗਿਆ। ਪਹਿਲਾਂ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਵੱਲੋਂ ਖੜਾ ਸੀ ਤੇ ਹੁਣ ਇਹ ਭਾਰਤੀ ਜਨਤਾ ਪਾਰਟੀ ਵੱਲੋਂ ਖੜਾ ਹੈ। ਮਹਿੰਦਰ ਭਗਤ ਪਹਿਲਾਂ ਭਾਰਤੀ ਜਨਤਾ ਪਾਰਟੀ ਵੱਲੋਂ ਸੀ ਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਹੈ। ਉਮੀਦਵਾਰ ਉੱਥੇ ਕਾਂਗਰਸ ਦੀ ਵੀ ਬੀਬੀ ਸੁਰਿੰਦਰ ਕੌਰ ਵਜੋਂ ਆ ਗਈ ਹੈ ਤੇ ਬਹੁਜਨ ਸਮਾਜ ਪਾਰਟੀ ਨੇ ਬਿੰਦਰ ਲਾਖਾ ਨੂੰ ਪਾਰਟੀ ਦਾ ਉਮੀਦਵਾਰ ਬਣਾ ਕੇ ਖੜਾ ਕਰਤਾ। ਸ਼ੀਤਲ ਅੰਗੁਰਾਲ ਨੇ ਅੱਜ ਆਪਣੇ ਕਾਗਜ਼ ਦਾਖਲ ਕੀਤੇ। ਉਹਨਾਂ ਨੇ ਕਿਹਾ ਕਿ ਮੈਂ ਰਿੰਕੂ ਤੇ ਸ਼ੀਤਲ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਛੱਡਿਆ ਕਿ ਲੋਕਾਂ ਦੇ ਕੰਮ ਹੀ ਨਹੀਂ ਕਰਨਾ ਚਾਹੁੰਦੇ। ਉਹ ਕਹਿੰਦੇ ਉਹੇ ਜਿਹੇ ਬੰਦੇ ਫੜ ਕੇ ਲਿਆਉਂਦੇ ਨੇ ਜਿਹੜੇ ਅਮੀਰ ਹੋਣ, ਆਮ ਆਦਮੀ ਪਾਰਟੀ ਤਾਂ ਇਹਨਾਂ ਦੇ ਕੋਲ ਕੋਈ ਹੈ ਹੀ ਨਹੀਂ। ਆਹ ਹੁਣ ਮਹਿੰਦਰ ਭਗਤ ਫੜ ਲਿਆਂਦਾ ਜਿਹੜਾ ਹੁਣ ਤੱਕ ਭਾਰਤੀ ਜਨਤਾ ਪਾਰਟੀ 'ਚ ਰਿਹਾ। ਜਿਹੜੀ ਬਦਲਾਅ ਵਾਲੀ ਪਾਰਟੀ ਇਹਨਾਂ ਨੇ ਬਣਾਈ ਸੀ, ਉਹਨੇ ਕਿਹੜਾ ਬਦਲਾਅ ਕਰਤਾ ਹੁਣ ਤੱਕ, ਸਭ ਦੇ ਸਾਹਮਣੇ ਹੈ। ਸੋ ਅੰਗੁਰਾਲ ਸਾਹਿਬ ਕਹਿੰਦੇ ਆ ਕਿ ਕੋਈ ਗਰੀਬ ਦੇਖਿਆ ਇਹਨਾਂ ਦਾ ਵਰਕਰ? ਜਦੋਂ ਲਿਆਉਂਦੇ ਆ ਲੱਖਪਤੀ ਜਾਂ ਕਰੋੜਪਤੀ ਫੜ ਲਿਆਉਂਦੇ ਆ।
ਉਹ ਕਹਿੰਦੇ ਅਜੇ ਤੱਕ ਜਲੰਧਰ ਉਹਨਾਂ ਦੇ ਪਰਿਵਾਰ ਨੇ ਵੈਸਟ ਦੇ ਲੋਕਾਂ ਲਈ ਕੋਈ ਕੰਮ ਨਹੀਂ ਕੀਤਾ। ਉਹ ਕਹਿੰਦੇ ਜਲੰਧਰ ਪਾਰਲੀਮੈਂਟ ਮੈਂਬਰ ਚਰਨਜੀਤ ਸਿੰਘ ਚੰਦੀ ਉਹ ਵੀ ਕਹਿੰਦੇ ਸੀ ਕਿ ਜੇ ਮੈਂ ਰਹੂੰਗਾ ਤਾਂ ਨਸ਼ਾ ਨਹੀਂ ਰਹੇਗਾ, ਪਰ ਅੱਜ ਨਸ਼ਾ ਜਲੰਧਰ ਦੇ ਵਿੱਚ ਲਲਕਾਰੇ ਮਾਰ-ਮਾਰ ਮਿਲ ਰਿਹਾ ਹੈ, ਨੌਜਵਾਨ ਉਧਰ ਧੱਕੇ ਜਾ ਰਹੇ ਹੈ। ਅਜੇ ਤੱਕ ਇਹਦੇ ਤੇ ਕੋਈ ਠੋਸ ਨੀਤੀ ਨਹੀਂ ਬਣੀ। ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਨੇ ਕਾਂਗਰਸ ਦੇ, ਉਹ ਕਹਿੰਦੇ ਕਿ ਸਰਕਾਰ ਨੂੰ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਐਮਐਲਏਆਂ 'ਚ ਬਹਿ ਕੇ ਗੱਲ ਕਰਨੀ ਚਾਹੀਦੀ ਹੈ, ਸਾਰਿਆਂ ਤੋਂ ਸਹਿਯੋਗ ਲੈਣਾ ਚਾਹੀਦਾ ਹੈ। ਜੇ ਅਸੀਂ ਇਹੋ ਜਿਹੇ ਗੰਭੀਰਤਾ ਵਾਲੇ ਮੁੱਦੇ ਨੂੰ ਗੰਭੀਰਤਾ ਨਾਲ ਨਹੀਂ ਲਵਾਂਗੇ ਤਾਂ ਇਹ ਪੰਜਾਬ ਦੇ ਲੋਕਾਂ ਨਾਲ ਧੋਖਾ ਹੈ। ਉਧਰੋਂ ਰਿੰਕੂ ਸਾਹਿਬ ਤੇ ਅੰਗੁਰਾਲ ਨੇ ਵੱਡੇ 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 ਮੌਜੂਦਾ ਸਰਕਾਰ ਕਿਉਂਕਿ ਉਹ ਹਿੱਸਾ ਰਹੇ ਨੇ, ਅੰਗੁਰਾਲ ਸਾਹਿਬ ਐਮਐਲਏ ਰਹੇ ਨੇ, ਉਹਨਾਂ ਤੇ ਦੋਸ਼ ਲਾਏ ਹੈ। ਸੋ ਦੋਸ਼ ਬਾ ਦੋਸ਼ ਇਸੇ ਤਰ੍ਹਾਂ ਲਗਭਗ ਚੱਲਦੇ ਰਹਿੰਦੇ ਆ।
ਜੀ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਅਮਲੋਹ ਤੋਂ ਜੀ, ਉਹਨਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਨੇ। ਉਹਨਾਂ ਕਿਹਾ ਕਿ ਘੱਟ ਕੀਮਤ ਦੇ ਉੱਤੇ ਜ਼ਮੀਨ ਦੀ ਨਿਲਾਮੀ ਕਰਾਈ ਹੈ ਤੇ ਜਦੋਂ ਪਰਿਵਾਰ ਨੇ ਵਿਰੋਧ ਕੀਤਾ ਤਾਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਜੀ।
ਦੇਖੋ, ਇਸ ਤਰ੍ਹਾਂ ਦੇ ਸੁਲੱਖਣੇ ਕੰਮ ਇਹਨਾਂ ਦੇ ਬਹੁਤ ਸਾਰੇ ਵਿਧਾਇਕਾਂ ਦੇ ਉੱਤੇ ਲੱਗਦੇ ਆ ਰਹੇ ਨੇ। ਹਾਲਾਂਕਿ ਸੰਬੰਧਿਤ ਵਿਧਾਇਕ ਕੋਈ ਵੀ ਹੋਵੇ, ਉਹ ਇਹਨੂੰ ਸਾਜ਼ਿਸ਼ ਕਰਾਰ ਦਿੰਦੇ ਨੇ। ਇਹ ਤਾਂ ਜੀ ਇੱਕ ਸਾਜ਼ਿਸ਼ ਕੀਤੀ ਗਈ ਹੈ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਇਹ ਜਿਹੜਾ ਇਹ ਵਿਧਾਇਕ ਸਾਹਿਬ ਦੇ ਉੱਤੇ ਜਿਹੜਾ ਇਲਜ਼ਾਮ ਲਾਇਆ, ਅੱਜ ਉਹਨਾਂ ਨੇ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਪੱਤਰਕਾਰਾਂ ਨੂੰ ਬੁਲਾ ਕੇ ਬਕਾਇਦਾ ਉਹਨਾਂ ਦੀ ਹਾਜ਼ਰੀ ਵਿੱਚ ਇਹ ਇਲਜ਼ਾਮ ਲਾਏ ਨੇ। ਉਹ ਕਹਿੰਦੇ ਆ ਕਿ ਜਿਹੜਾ ਇਹ ਮਾਮਲਾ ਹੈ, ਵਿਧਾਇਕ ਦੇ ਕਰੀਬੀ ਦੇ ਖਿਲਾਫ ਥਾਣੇ 'ਚ ਸ਼ਿਕਾਇਤ ਵੀ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਚੁੱਪਚਾਪ ਬੈਠਣ ਨੂੰ ਕਿਹਾ ਗਿਆ। ਸ਼ਿਕਾਇਤਕਰਤਾ ਦਾ ਨਾਮ ਹੈ ਪ੍ਰੀਤ ਗਿੱਲ। ਉਹ ਕਹਿੰਦੇ ਪਿੰਡ ਵਿੱਚ ਵਾਹੀਯੋਗ ਜ਼ਮੀਨ ਦਾ ਠੇਕਾ ਸੱਤਰ ਤੋਂ ਪਝੱਤਰ ਹਜ਼ਾਰ ਰੁਪਏ ਚੱਲਦਾ ਹੈ, ਪਰੰਤੂ ਵਿਧਾਇਕ ਨੇ ਜ਼ਮੀਨ ਆਪਣੇ ਜਾਣਕਾਰ ਨੂੰ ਇਕਵੰਜਾ ਹਜ਼ਾਰ ਰੁਪਏ ਠੇਕੇ ਤੇ ਦੇ ਦਿੱਤੀ। ਇਹ ਦੋਸ਼ ਹੈ ਉਹਨਾਂ ਦਾ ਐਮਐਲਏ ਸਾਹਿਬ ਤੇ। ਇਹਦੇ ਵਿੱਚ ਐਮਐਲਏ ਸਾਹਿਬ ਤੋਂ ਵੀ ਪੁੱਛਿਆ ਜਾਣਾ ਚਾਹੀਦਾ ਹੈ ਤੇ ਉਹ ਕੀ ਕਹਿੰਦੇ ਨੇ।
ਕਹਿੰਦੇ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ ਲੋਕਾਂ ਨੇ ਪੱਥਰਾਂ ਨਾਲ। ਇਸ ਸੰਬੰਧੀ ਜਦੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਤਾਂ ਪੁਲਿਸ ਤੇ ਵੀ ਦੋਸ਼ ਹੈ, ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਉੱਥੇ ਐਸਐਚਓ ਵੀ ਹੈ ਤੇ ਉੱਥੇ ਡੀਐਸਪੀ ਵੀ ਹੈ। ਇਹ ਜਿਹੜਾ ਮਾਨ ਸਾਹਿਬ ਕਹਿੰਦੇ ਨੇ ਮੈਂ ਪੁਲਿਸ ਦੇ ਵਿੱਚ ਤਬਦੀਲੀ ਲਿਆਉਣੀ ਹੈ, ਤੇ ਤਬਦੀਲੀ ਤਾਂ ਇਹੋ ਜਿਹੀਆਂ ਲਿਆਉਣ ਵਾਲੀਆਂ ਨੇ ਜੇ ਗੱਲ ਸੱਚੀ ਹੋਵੇ ਤਾਂ। ਮਾਮਲਾ ਜਾਂਚ ਦਾ ਵਿਸ਼ੇ ਦਾ ਜੀ, ਇਹਦੇ ਵਿੱਚ ਕਿਸੇ ਸੀਨੀਅਰ ਅਧਿਕਾਰੀ ਨੂੰ ਦੋਨਾਂ ਪੱਖਾਂ ਨੂੰ ਸੁਣ ਕੇ ਇਹਦੀ ਅਸਲੀਅਤ ਕੀ ਹੈ ਉਹਦੇ ਤੇ ਜਾਣਾ ਚਾਹੀਦਾ ਹੈ। ਉਹ ਤੇ ਜੇ ਜਾਉਂਗੇ ਨਹੀਂ ਤਾਂ ਔਖਾ ਹੋ ਜਾਏਗਾ। ਮਾਮਲਾ ਜਾਂਚ ਦਾ ਵਿਸ਼ਾ, ਸ਼ਿਕਾਇਤਕਰਤਾ ਤੇ ਜਿਹਦੇ ਤੇ ਦੋਸ਼ ਲਾਏ ਹੈ, ਦੋਨਾਂ ਦੀ ਮੁਕੰਮਲ ਪੜਤਾਲ ਕਰਕੇ, ਜਾਂਚ ਕਰਕੇ ਉਹਦੀ ਰਿਪੋਰਟ ਜੱਗ ਜ਼ਾਹਰ ਕਰਨੀ ਚਾਹੀਦੀ ਹੈ ਕਿ ਲਾਏ ਹੋਏ ਦੋਸ਼ ਸੱਚ ਨੇ ਜਾਂ ਨਹੀਂ। ਜੇ ਸੱਚ ਨੇ ਤੇ ਫਿਰ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਜੀ। ਸੋ ਦੂਜੇ ਪਾਸੇ ਹਰਿਆਣਾ ਦੇ ਵਿੱਚ ਜਿੱਥੇ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਇਹ ਦੋ ਹਲਕਿਆਂ ਦੇ EVM ਮਸ਼ੀਨਾਂ ਦੀ ਜਾਂਚ ਹੋਵੇਗੀ ਜੀ।
ਚਲੋ, ਇਹ ਚੀਜ਼ ਜਾਂਚ ਵਾਸਤੇ ਕਿਹਾ ਜਾ ਰਿਹਾ ਹੈ। ਜੇ ਕਿਸੇ ਚੀਜ਼ ਦੇ ਵਿੱਚ ਕੋਈ ਨੁਕਸ ਆਉਂਦਾ ਹੈ ਔਰ ਉਹ ਚੀਜ਼ਾਂ ਪੜਤਾਲ ਦਾ ਵਿਸ਼ਾ ਹੁੰਦੀਆਂ ਨੇ, ਤੇ ਮੈਂ ਸਮਝਦਾ ਉਹਦਾ ਪੜਤਾਲ ਹੈ ਜਿਹੜੀ ਹੋਣੀ ਚਾਹੀਦੀ ਹੈ। ਜੇ ਮਸ਼ੀਨਾਂ ਦੇ ਉੱਤੇ ਦੋਸ਼ ਲੱਗ ਗਿਆ, ਹਰਿਆਣਾ ਦੇ ਮੁੱਖ ਚੋਣ ਅਧਿਕਾਰੀ ਇਹਨਾਂ ਦੋ ਮਸ਼ੀਨਾਂ ਦੀ ਪੜਤਾਲ ਕਰਾਉਣ ਲੱਗੇ ਨੇ, ਇਹਦਾ ਮਤਲਬ ਜੇ ਪਟਾਰਾ ਖੁੱਲ੍ਹ ਗਿਆ ਫਿਰ ਦੂਰ ਤੱਕ ਜਾਵੇਗਾ। ਲੋਕ ਤਾਂ ਪਹਿਲਾਂ ਹੀ ਮਸ਼ੀਨਾਂ ਦੇ ਉੱਤੇ ਜਿੱਥੇ ਸਿਆਸੀ ਪਾਰਟੀਆਂ ਵੀ ਇਲਜ਼ਾਮ ਲਾ ਰਹੀਆਂ ਨੇ, ਉੱਥੇ ਦੂਜੇ ਵੀ ਇਲਜ਼ਾਮ ਲਾ ਰਹੇ ਨੇ। ਮੈਂ ਸਮਝਦਾ ਇਹ ਮਾਮਲੇ ਬੜੇ ਅਜੀਬ ਕਿਸਮ ਦੇ ਨੇ। ਅਜੇ ਤੱਕ ਭਰੋਸੇਯੋਗਤਾ ਬਾਰੇ ਭਾਰਤ ਦੇ ਮੁੱਖ ਚੋਣ ਕਮਿਸ਼ਨ ਨੂੰ ਦੱਸਣਾ ਚਾਹੀਦਾ ਹੈ। ਜਿਹੜੇ ਕਹਿੰਦੇ ਆ ਕਿ ਮਸ਼ੀਨ ਹੈਕ ਹੋ ਸਕਦੀ ਹੈ, ਭਾਵੇਂ ਹਾਲੇ ਮਾਮਲਾ ਸੁਣਵਾਈ ਅਧੀਨ ਆ ਸੁਪਰੀਮ ਕੋਰਟ 'ਚ, ਤਾਂ ਸਾਰੇ ਪਾਸਿਆਂ ਨੂੰ ਮੌਕਾ ਦੇਣਾ ਚਾਹੀਦਾ ਹੈ। ਕਈ ਵਿਦੇਸ਼ ਤੋਂ ਬੰਦੇ ਵੀ ਕਹਿ ਰਹੇ ਨੇ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜਾ ਉਹ ਮਸਕੈਲਨ ਸਾਹਿਬ ਨੇ ਕਹਿਤਾ, ਉਹਨਾਂ ਨੂੰ ਵੀ ਮੌਕਾ ਦੇ ਦਿਓ ਕਿ ਆਓ ਜੀ, ਆ ਕੇ ਇਹਦੀ ਹੈਕ ਕਰਕੇ ਦਿਖਾ ਦਿਓ। ਜੇ ਮਾਹਰਾਂ ਦੇ ਸਾਹਮਣੇ ਹੈਕ ਹੋ ਜਾਵੇ ਤੇ ਭਾਰਤ ਦੇ ਚੋਣ ਕਮਿਸ਼ਨ ਤੇ ਵੀ ਸਵਾਲ ਉੱਠਣਗੇ।
ਭਾਰਤ ਦੇ ਚੋਣ ਕਮਿਸ਼ਨ ਨੂੰ ਚਾਹੀਦਾ ਹੈ ਨਿਰਪੱਖਤਾ ਦੇ ਨਾਲ ਇਸ ਮਾਮਲੇ ਦੀ ਪੜਤਾਲ ਕਰਾਈ ਜਾਣੀ ਚਾਹੀਦੀ ਹੈ, ਤਾਂ ਜੋ ਲੋਕਾਂ ਦੇ ਮਨਾਂ ਚੋਂ ਇਹਨਾਂ ਮਸ਼ੀਨਾਂ ਦੇ ਪ੍ਰਤੀ ਭਰਮ ਵਗੈਰਾ ਨਿਕਲ ਸਕਣ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਵਿੱਚ ਜਿਹੜੇ ਵੀਆਈਪੀ ਲੋਕ ਨੇ, ਉਹਨਾਂ ਨੂੰ ਪੁਲਿਸ ਸੁਰੱਖਿਆ ਦਿੱਤੀ ਜਾਂਦੀ ਹੈ ਢਿੱਲੋਂ ਸਾਹਿਬ, ਪਰ ਹੁਣ ਜਿਹੜੀ ਪੁਲਿਸ ਸੁਰੱਖਿਆ ਉਹ ਮੁਫਤ ਦੇ ਵਿੱਚ ਨਹੀਂ ਦਿੱਤੀ ਜਾਵੇਗੀ ਜੀ।
ਲੰਬੇ ਸਮੇਂ ਤੋਂ ਇਹ ਕੰਮ ਚੱਲ ਰਿਹਾ ਹੈ ਕਿ ਬਹੁਤ ਸਾਰੇ ਲੋਕ, ਖਾਸ ਕਰ ਪੁਲਿਸ ਦੇ ਮੁਲਾਜ਼ਮ, ਇਹ ਲੋਕਾਂ ਦੇ ਨਾਲ ਸੁਰੱਖਿਆ ਦੇ ਵਜੋਂ ਤੁਰਦੇ ਆ। ਕਈ ਜ਼ਬਾਨੀ ਹੁਕਮਾਂ ਨਾਲ ਹੀ ਚੱਲੇ ਜਾਂਦੇ ਆ, ਕਈ ਲਿਖਤੀ ਦੇ ਨਾਲ ਹੈ। ਥਾਣੇ ਵਿਹਲੇ ਪਏ ਨੇ। ਇਹ ਇੱਕ ਸ਼ਿਕਾਇਤ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਵਿੱਚ ਚਲੀ ਗਈ। ਉਹਦੇ ਵਿੱਚ ਕਿ ਪਹਿਲਾਂ ਤਾਂ ਇਹਨਾਂ ਨੇ ਖਾਸਾ ਚਿਰ ਰਾਹ ਹੀ ਨਹੀਂ ਦਿੱਤਾ, ਜਦੋਂ ਹਾਈ ਕੋਰਟ ਸਖਤ ਹੋਈ ਫਿਰ ਜਾ ਕੇ ਕਹਤਾ ਹਾਂ ਜੀ ਨੌ ਸੌ ਬੰਦਿਆਂ ਨੂੰ ਸੁਰੱਖਿਆ ਦਿੱਤੀ ਵੀ ਹੈ। ਇਹਦਾ ਮਤਲਬ ਜੇ ਔਸਤਨ ਤਿੰਨ ਚਾਰ ਬੰਦਿਆਂ ਦੀ ਲਾ ਲਈਏ, ਕਿਸੇ ਨੂੰ ਇੱਕ ਹੋਊਗੀ, ਕਿਸੇ ਨੂੰ ਪੰਜ ਛੇ ਹੋਣਗੇ, ਕਿਸੇ ਨੂੰ ਦੋ ਹੋਣਗੇ, ਆਪਾਂ ਚਾਰ ਦੀ ਵੀ ਔਸਤਨ ਲਾ ਲਈਏ ਤਾਂ ਨੌ ਚੌਕਾ ਛੱਤੀ ਸੌ। ਅਗਰ ਛੱਤੀ ਸੌ ਨੂੰ ਥਾਣਿਆਂ 'ਚ ਕੰਮ ਲਿਆ ਜਾਵੇ ਤਾਂ ਚੰਗਾ ਨਹੀਂ। ਪਤਾ ਲੱਗਿਆ ਕਿ S O P, standard operating process, ਇਹ ਬਾਰੇ ਡੀਜੀਪੀ ਨੇ ਸੁਣਵਾਈ ਦੌਰਾਨ ਅਦਾਲਤ ਨੂੰ ਇੱਕ ਰਿਪੋਰਟ ਸੌਂਪੀ ਹੈ, ਜਿਹਦੇ ਵਿੱਚ ਕਿਹਾ ਗਿਆ ਕਿ ਜਿਨ੍ਹਾਂ ਲੋਕਾਂ ਦੀ ਆਮਦਨ ਤਿੰਨ ਲੱਖ ਤੋਂ ਜ਼ਿਆਦਾ ਜਾਂ ਤਿੰਨ ਕਰੋੜ ਦੀ ਜਾਇਦਾਦ ਹੈ, ਉਹਨਾਂ ਨੂੰ ਪੁਲਿਸ ਸੁਰੱਖਿਆ ਲੈਣ ਬਦਲੇ ਹਰ ਮਹੀਨੇ ਉਸ ਕਰਮਚਾਰੀ ਦੀ ਤਨਖਾਹ ਦਾ ਭੁਗਤਾਨ ਕਰਨਾ ਪਵੇਗਾ। ਪਰ ਇਹਦੇ ਵਿੱਚ ਕਈ ਧਾਰਮਿਕ ਸੰਸਥਾਵਾਂ, ਉਹਨਾਂ ਦੇ ਨੇਤਾ, ਰਾਜਨੇਤਾ, ਜਨਤਕ ਅਹੁਦਿਆਂ 'ਚ ਨਹੀਂ, ਕਾਰੋਬਾਰੀਆਂ ਅਤੇ ਫਿਲਮ ਇੰਡਸਟਰੀ ਦੇ ਜੁੜੇ ਲੋਕਾਂ ਤੇ ਵੀ ਲਾਗੂ ਹੋਵੇਗੀ। ਸੀਨੀਅਰ ਅਧਿਕਾਰੀ, ਮੰਤਰੀ, ਵਿਧਾਇਕ, ਜੱਜ ਸਾਹਿਬਾਨ, ਮਾਨਤਾ ਪ੍ਰਾਪਤ ਸਿਆਸੀ ਪਾਰਟੀਆਂ ਦੇ ਮੁਖੀ, ਉਹਨਾਂ ਨੂੰ ਇਹਦੇ ਤੋਂ ਛੋਟ ਰਹੇਗੀ। ਕਹਿੰਦੇ ਨੌ ਸੌ ਲੋਕਾਂ ਨੂੰ ਪੁਲਿਸ ਮੁਹੱਈਆ ਕੀਤੀ, ਇਹਨਾਂ ਚੋਂ ਉਨਤਾਲੀ ਲੋਕ ਹੀ ਸੁਰੱਖਿਆ ਦੇ ਬਦਲੇ ਸਰਕਾਰ ਨੂੰ ਪੈਸੇ ਦਿੰਦੇ ਆ, ਸਿਰਫ ਉਨਤਾਲੀ ਨੌ ਸੌ ਚੋਂ।
ਸੁਰੱਖਿਆ ਮੰਗਣ ਵਾਲੇ ਵਿਅਕਤੀ ਦਾ ਪਿਛਲਾ ਅਪਰਾਧਿਕ ਰਿਕਾਰਡ ਵੀ ਦੇਖਿਆ ਜਾਵੇਗਾ। ਜਿਹੜੇ ਲੋਕ ਨਫ਼ਰਤੀ ਭਾਸ਼ਣ, ਭੜਕਾਊ ਭਾਸ਼ਣ, ਭੰਨ ਤੋੜ, ਜਾਤੀ ਭਾਈਚਾਰਕ ਨਫ਼ਰਤ ਫੈਲਾਉਣ ਦੇ ਦੋਸ਼ੀ ਨੇ, ਉਹਨਾਂ ਦੀ ਸੁਰੱਖਿਆ ਵਾਪਸ ਲਈ ਜਾ ਸਕਦੀ ਹੈ ਔਰ ਉਹਨਾਂ ਨੂੰ ਸੁਰੱਖਿਆ ਨਹੀਂ ਦਿੱਤੀ ਜਾਵੇਗੀ। ਉਹਨਾਂ ਤੋਂ ਸੁਰੱਖਿਆ ਮੰਗਣ ਦੇ ਨਾਲ ਨਾਲ ਵਸੂਲੀ ਵੀ ਕੀਤੀ ਜਾਵੇਗੀ। ਆਖਰ ਹਾਈ ਕੋਰਟ ਦੇ ਡੰਡੇ ਤੋਂ ਬਾਅਦ ਪੰਜਾਬ ਦੀ ਸਰਕਾਰ ਜਾਗੀ ਤੇ ਰਿਪੋਰਟ ਜਾ ਕੇ ਹਾਈ ਕੋਰਟ ਦੇ ਵਿੱਚ ਪੇਸ਼ ਕੀਤੀ।
ਜੀ। ਸੋ ਦੂਜੇ ਪਾਸੇ ਨੈਟ ਦੇ ਪੇਪਰ ਨੂੰ ਲੈ ਕੇ ਲਗਾਤਾਰ ਮੁੱਦਾ ਭਖਦਾ ਜਾ ਰਿਹਾ ਹੈ ਤੇ ਦੂਜੇ ਪਾਸੇ ਰਾਹੁਲ ਗਾਂਧੀ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਕਈ ਸਵਾਲ ਖੜੇ ਕੀਤੇ ਗਏ ਨੇ ਕੇਂਦਰ ਸਰਕਾਰ ਦੇ ਉੱਤੇ ਜੀ।
ਦੇਖੋ, ਇਹ ਜਿਹੜਾ ਰਾਹੁਲ ਗਾਂਧੀ ਤੇ ਸੁਪ੍ਰਿਆ ਸ਼੍ਰੀਨੇਤ ਹੋਰਾਂ ਨੇ ਅਲੱਗ-ਅਲੱਗ ਪ੍ਰੈਸ ਕਾਨਫਰੰਸਾਂ ਕੀਤੀਆਂ ਨੇ, ਇਹਦੇ ਵਿੱਚ ਹੈ ਕੀ? ਰਾਹੁਲ ਗਾਂਧੀ ਸਾਹਿਬ ਕਹਿੰਦੇ ਕਿ ਇਹ ਮੈਂ ਸਵਾਲ ਪੁੱਛਿਆ ਪੱਤਰਕਾਰਾਂ ਨੇ, ਉਹ ਕਹਿੰਦਾ ਹਾਂ ਬਿਲਕੁਲ ਮੈਂ ਪਾਰਲੀਮੈਂਟ ਦੇ ਵਿੱਚ ਉਠਾਊਂਗਾ। ਇਹਦੇ ਵਿੱਚ ਸਿੱਖਿਆ ਸਿਸਟਮ ਜਿਹੜਾ ਇੱਕ ਸੰਗਠਨ ਨੂੰ ਹੀ ਮੋਦੀ ਸਾਹਿਬ ਦੀ ਸਰਕਾਰ ਨੇ ਸੌਂਪ ਰੱਖਿਆ, ਇਹਦੇ ਵਿੱਚ ਰੀਡਿਜ਼ਾਈਨ ਦੀ ਲੋੜ ਹੈ। ਉਹ ਕਹਿੰਦੇ ਅਸੀਂ ਤਾਂ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਬਕਾਇਦਾ ਤੌਰ ਤੇ ਲਿਖਿਆ ਹੋਇਆ, ਬਕਾਇਦਾ ਤੌਰ ਤੇ ਲਿਖਿਆ ਹੋਇਆ। ਸੋ ਉਹਨਾਂ ਦਾ ਕਹਿਣਾ ਇਹ ਮਾਮਲਾ ਬਹੁਤ ਗੰਭੀਰਤਾ ਵਾਲਾ ਹੈ, ਬੱਚਿਆਂ ਦਾ ਭਵਿੱਖ ਨਾਲ ਖਿਲਵਾੜ ਕਰਤਾ ਔਰ ਜਿਹੜੇ ਬੰਦੇ ਇਹਦੇ ਵਿੱਚ ਫੜੇ ਗਏ ਨੇ ਉਹ ਬੜੇ ਅਜੀਬ ਕਿਸਮ ਦੇ ਖੁਲਾਸੇ ਕਰਦੇ ਆ। ਉਹਨਾਂ ਦੇ ਖੁਲਾਸਿਆਂ ਨੂੰ ਸੁਣ ਲਓ ਤੇ ਫਿਰ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਪਹਿਲਾਂ ਤਾਂ ਇਹਨਾਂ ਦਾ ਮੰਤਰੀ ਕੁਝ ਹੋਰ ਹੀ ਕਹੀ ਜਾਂਦਾ ਸੀ, ਹੁਣ ਹੋਰ ਪਾਸੇ ਵੱਲ ਤੁਰੇ ਨੇ। ਮੈਂ ਮਹਿਸੂਸ ਕਰਦਾ ਕਿ ਉਹ ਬੱਚੇ ਜਿਹੜੇ ਪਤਾ ਨਹੀਂ ਵਿਚਾਰੇ ਕਿੰਨੀ ਕੁ ਮਿਹਨਤ ਕਰਦੇ ਆ, ਇਹ ਕਹਿੰਦੇ ਆ ਅਸੀਂ ਵਿਸ਼ਵ ਗੁਰੂ ਬਣਨਾ ਹੈ, ਤੇ ਫਿਰ ਇਹ ਬੱਚੇ ਵਿਚਾਰੇ ਜਿਹੜੀਆਂ ਇੰਨੀਆਂ ਇੰਨੀਆਂ ਮਿਹਨਤਾਂ ਕਰਨ ਤੋਂ ਬਾਅਦ ਕਿਸੇ ਪਾਸੇ ਦੇ ਨਹੀਂ ਰਹਿੰਦੇ। ਅੱਜ ਤੋਂ ਲੰਬਾ ਸਮਾਂ ਪਹਿਲਾਂ ਇੱਕ ਕਵਿਤਾ ਲਿਖੀ ਗਈ ਸੀ ਕਿ ਮੈਥੋਂ ਜੇਕਰ ਕੋਈ ਵਿੱਦਿਅਕ ਸੰਸਥਾਵਾਂ ਦੇ ਮਾਇਨੇ ਪੁੱਛੇ ਤਾਂ ਮੈਂ ਕਹਾਂਗਾ ਇਹ ਕਾਰਖਾਨੇ ਹੁੰਦੇ ਨੇ ਜਿੱਥੇ ਪੁਰਜੇ ਬਣਾਏ ਜਾਂਦੇ ਨੇ। ਇਹ ਪੁਰਜੇ ਜਦੋਂ ਬਾਜ਼ਾਰ ਵਿੱਚ ਵਿਕਦੇ ਨੇ, ਇਹਨਾਂ ਨੂੰ ਸਿਕਲੀਗਰ ਚੱਕ ਕੇ ਲੈ ਜਾਂਦੇ ਨੇ, ਉਹ ਢਾਲ ਕੇ ਇਹਨਾਂ ਦੇ ਬੱਠਲ ਬਣਾ ਦਿੱਤੇ ਜਾਂਦੇ ਨੇ। ਜਦੋਂ ਇਹਨਾਂ ਬੱਠਲਾਂ ਦੇ ਵਿੱਚ ਕੂੜਾ ਕਰਕਟ ਗੰਦਗੀ ਸੁੱਟੀ ਜਾਂਦੀ ਹੈ ਤੇ ਪੁਰਜੇ ਬੜੇ ਸ਼ਰਮਾਂਦੇ ਨੇ, ਵਿਕ ਨਹੀਂ ਪਾਉਂਦੇ ਨੇ।
ਬਹੁਤ ਵੱਡਾ ਸਟਾਇਰ ਅੱਜ ਤੋਂ ਤਿੰਨ ਦਹਾਕੇ ਪਹਿਲਾਂ ਕਿਹਾ ਗਿਆ ਸੀ ਕਿ ਬੱਚੇ ਜਿਹੜੇ ਆ ਅਦਾਰੇ ਬਣਾਤੇ, ਖੁੰਬਾਂ ਵਾਂਗੂ ਪੈਦਾ ਕਰਤੇ, ਇਹਦੇ ਵਿੱਚ ਕੋਈ ਸਰਕਾਰ ਇਸ ਗੱਲ ਦਾ ਜਵਾਬ ਦੇਊਗੀ ਕਿ ਜਿੰਨੇ ਪੈਦਾ ਕਰਤੇ ਉਹਨਾਂ ਦੀ ਪਲੇਸਮੈਂਟ ਕਿਤੇ ਹੈ? ਮੌਜੂਦਾ ਸਰਕਾਰ ਦੋ ਸਾਲ ਟੱਪ ਗਏ, ਕਹਿੰਦੇ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਆ ਅਸੀਂ ਸਰਕਾਰ ਦੇ ਵਿੱਚ। ਆਪਾਂ ਇੰਨੀ ਕੁ ਮੰਨ ਲਈਏ ਕੋਈ ਪ੍ਰਾਈਵੇਟ ਹੋ ਗਈ ਹੋਊ, ਤੇ ਦੋ ਸਾਲਾਂ ਦੇ ਵਿੱਚ ਆ ਜਿੰਨੇ ਤੁਸੀਂ ਆ ਦੁਕਾਨਾਂ ਖੋਲ੍ਹੀਆਂ ਨੇ ਕਥਿਤ ਰੂਪ ਦੇ ਵਿੱਚ, ਇਹਨਾਂ ਤੇ ਕਿੰਨੇ ਕੁ ਬੰਦੇ ਪੈਦਾ ਹੋ ਗਏ? ਫਿਰ ਇਹ ਖੋਲ੍ਹਿਆ ਕਾਹਦੇ ਵਾਸਤੇ ਨੇ? ਜਾਂ ਬੱਚਿਆਂ ਨੂੰ ਕਿੱਤਾ ਮੁਖੀ ਬਣਾਓ, ਉਹ ਆਪਣਾ ਕਿੱਤਾ ਆਪ ਕਰ ਲੈਣ, ਤੇ ਆ ਤੁਹਾਡੀ ਜਿਹੜੀ ਲਾਲ ਫੀਤਾ ਸ਼ਾਹੀ ਹੈ ਇਹਨੂੰ ਥੋੜ੍ਹੀ ਜਿਹੀ ਰੋਕ ਪਾਓ, ਉਹਨਾਂ ਦੀ ਖਿਲਵਾੜ ਨਾ ਕਰਨ।
ਜੀ।
ਇਸ ਕਰਕੇ ਜਿਹੜਾ ਇਹ ਬਹੁਤ ਸੰਵੇਦਨਸ਼ੀਲ ਮਾਮਲਾ ਹੈ, ਇਹਦੀ ਤਹਿ ਤੱਕ ਜਾਣਾ ਚਾਹੀਦਾ, ਕਿਸੇ ਨੂੰ ਬਚਾਉਣਾ ਨਹੀਂ ਚਾਹੀਦਾ। ਜਿਨ੍ਹਾਂ ਨੇ ਇਹ ਕਾਰਾ ਕੀਤਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਛੇਵੇਂ ਪੇ ਕਮਿਸ਼ਨ ਨੂੰ ਲਾਗੂ ਕਰ ਦਿੱਤਾ ਗਿਆ
ਅੱਜ ਵਿੱਤ ਵਿਭਾਗ ਦੇ ਸੂਬੇ ਦੀਆਂ ਸਹਾਇਤਾ ਪ੍ਰਾਪਤ ਸੰਸਥਾਵਾਂ ਕਰਮਚਾਰੀਆਂ ਨੂੰ ਛੇਵੇਂ ਕਮਿਸ਼ਨ ਨੂੰ ਲਾਗੂ ਕਰਨ ਦੀ ਸਿਧਾਂਤਕ ਪ੍ਰਵਾਨਗੀ ਦੇ ਦਿੱਤੀ ਹੈ। ਮੈਨੂੰ ਇਸ ਗੱਲ ਦਾ ਪਤਾ ਨਹੀਂ ਕਿ ਚੋਣ ਜਲੰਧਰ ਦੀ ਸ਼ੁਰੂ ਹੋ ਗਈ ਹੈ ਤੇ ਤੁਸੀਂ ਪ੍ਰਵਾਨਗੀ ਦੇ ਰਹੇ ਹੋ, ਇਹ ਚੋਣ ਜਾਬਤੇ 'ਚ ਆਉਂਦਾ ਜਾਂ ਨਹੀਂ ਆਉਂਦਾ, ਜਾਂ ਇਹ ਰੂਟੀਨ 'ਚ ਹੀ ਹੈ, ਮੇਰੇ ਇਹ ਧਿਆਨ 'ਚ ਨਹੀਂ। ਚੀਮਾ ਸਾਹਿਬ ਨੇ ਕਿਹਾ ਕਿ ਸਕੂਲ ਸਿੱਖਿਆ ਵਿਭਾਗ, ਤਕਨੀਕੀ ਸਿੱਖਿਆ, ਉਦਯੋਗਿਕ ਸਿਖਲਾਈ ਵਿਭਾਗ, ਮਾਨਤਾ ਪ੍ਰਾਪਤ ਕਾਲਜਾਂ ਅਤੇ ਕਰਮਚਾਰੀਆਂ, ਉਚੇਰੀ ਸਿੱਖਿਆ ਵਿਭਾਗ ਅਧੀਨ ਸੰਸਥਾਵਾਂ ਦੇ ਗੈਰ ਅਧਿਆਪਨ ਮਾਮਲੇ ਨੂੰ ਸਹਾਇਤਾ ਪ੍ਰਾਪਤ ਸਕੂਲਾਂ ਦੇ ਸੇਵਾ ਮੁਕਤ ਕਰਮਚਾਰੀਆਂ ਨੂੰ ਲਾਭ ਮਿਲੇਗਾ। ਤੇ ਇਹ ਜਿਹੜੇ ਸੇਵਾ ਮੁਕਤ ਹੋ ਗਏ ਨੇ, ਛੇਵੇਂ ਤਨਖਾਹ ਕਮਿਸ਼ਨ ਨੂੰ ਲਾਗੂ ਕਰਨ ਲਈ ਨੋਟੀਫਿਕੇਸ਼ਨ ਜਾਰੀ ਕਰਨ ਦੇ ਨਿਰਦੇਸ਼ ਦਿੱਤੇ ਨੇ। ਇਹ ਹੁਣ ਇਹਨਾਂ ਨੇ ਕਹਿਤਾ ਕਿ ਨੋਟੀਫਿਕੇਸ਼ਨ ਕਰ ਦਿਓ, ਤਾਂ ਇਹ ਨੋਟੀਫਿਕੇਸ਼ਨ ਹੋਏਗਾ ਜਾਂ ਜਿਹੜਾ ਸਰਕਾਰ ਦਾ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਸਿਬਨ ਸੀ, ਇਹਦੀ ਆਗਿਆ ਦੇਣਗੇ ਜਾਂ ਨਹੀਂ?
ਜੀ।
ਜੀ
ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।